ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਹਮਦਰਦੀ ਵਾਲਾ ਭੂਤ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਭੂਤ ਕੀ ਸੱਚੀ ਭੂਤ ਹੁੰਦਾ ਹੈ ਜਾਂ ਨਹੀਂ? ਇਹ ਸੁਣਦਿਆਂ ਹੀ ਕਈ ਲੋਕਾਂ ਦੇ ਰੋਂਗਟੇ ਖੜੇ ਹੋ ਜਾਂਦੇ ਹਨ। ਹੈ ਵੀ ਡਰਾਵਨੀ ਸ਼ੈ, ਪਰ ਤੁਸੀਂ ਕਹਾਣੀ ਦਾ ਨਾਮ ਸੁਣ ਕੇ ਸੋਚੋਗੇ ਕਿ ਬਈ ਡਰਾਵਣੇ ਤੇ ਖਤਰਨਾਕ ਭੂਤ ਤਾਂ ਵੇਖੇ ਆ, ਇਹ ਹਮਦਰਦੀ ਵਾਲਾ ਭੂਤ ਕਿਹੜਾ ਹੋਇਆ? ਖੈਰ ਕੋਈ ਗੱਲ ਨਹੀਂ, ਤੁਹਾਡੀ ਹੈਰਾਨੀ ਵੀ ਸੁਭਾਵਿਕ ਹੈ ਦੋਸਤੋ। ਚਲੋ ਫਿਰ ਕਰਦੇ ਹਾਂ ਸ਼ੁਰੂ। ਗੱਲ ਉਹਨਾਂ ਦਿਨਾਂ ਦੀ ਹੈ ਜਦ ਸੈਮ ਨੇ ਬਾਰ੍ਹਵੀਂ ਕਲਾਸ ਪਾਸ ਕਰਕੇ ਫਿਜ਼ੀਕਲ ਕਾਲਜ ਵਿੱਚ ਦਾਖਲਾ ਲਿਆ। ਕਾਲਜ ਦੂਜੇ ਸ਼ਹਿਰ ਵਿੱਚ ਹੋਣ ਕਰਕੇ ਹੋਸਟਲ ਵਿੱਚ ਜਾਣਾ ਪਿਆ। ਪਹਿਲਾਂ ਪਹਿਲਾਂ ਤਾਂ ਦਿਲ ਕਰਦਾ ਛੱਡ ਕੇ ਵਾਪਸ ਘਰ ਚਲੇ ਜਾਈਏ। ਇੱਕ ਤਾਂ ਘਰ ਦੀ ਯਾਦ, ਦੂਜਾ ਹੋਸਟਲ ਬੜਾ ਡਰਾਵਨਾ ਸੀ, ਬਿਲਕੁਲ ਭੂਤ ਬੰਗਲੇ ਵਰਗਾ। ਅਸਲ ਵਿੱਚ ਹੋਸਟਲ ਦੇ ਥੱਲੇ ਇੱਕ ਸਟੋਰ ਸੀ ਜੋ ਕਿ ਬੰਦ ਪਿਆ ਸੀ। ਪੀਣ ਵਾਲੇ ਪਾਣੀ ਦਾ ਪ੍ਰਬੰਧ ਥੱਲੇ ਇੱਕ ਭੋਰੇ ਵਰਗੀ ਜਗ੍ਹਾ ਤੇ ਸੀ, ਜਿੱਥੇ ਰਾਤ ਨੂੰ ਕੀ ਦਿਨੇ ਜਾਂਦਿਆਂ ਦੇ ਵੀ ਸਭ ਦੇ ਸਾਹ ਸੁੱਕ ਜਾਂਦੇ ਸੀ। ਦੋ ਸਾਲ ਹੋਸਟਲ ਵਿੱਚ ਵਿਆਹ ਵਾਂਗ ਨਿਕਲੇ। ਦੋਸਤਾਂ ਨਾਲ ਮਿਲ ਕੇ ਰੋਜ਼ ਨਵਾਂ ਹੀ ਸੱਪ ਕੱਢਦੇ ਸੀ। ਅਧਿਆਪਕਾਂ ਨਾਲ ਵੀ ਵਧੀਆ ਬਣਨ ਲੱਗੀ ਸੀ। ਮਤਲਬ ਕੁੱਲ ਮਿਲਾ ਕੇ ਇੱਕ ਉੱਪਰ ਅਤੇ ਦੂਜਾ ਧਰਤੀ ਤੇ ਸੈਮ ਦਾ ਹੋਸਟਲ ਸਵਰਗ ਸੀ। ਸੀਨੀਅਰ ਅਤੇ ਜੂਨੀਅਰ ਦਾ ਝਮੇਲਾ ਥੋੜਾ ਤੰਗ ਕਰਦਾ ਸੀ ਕਦੇ-ਕਦੇ, ਪਰ ਇਹ ਮਸਲਾ ਓਨਾ ਵੱਡਾ ਨਹੀਂ ਸੀ ਜਿੰਨਾ ਵੱਡਾ ਇਹ ਭੂਤ ਵਾਲਾ ਮਸਲਾ ਬਣ ਗਿਆ ਸੀ। ਪਹਿਲਾਂ ਰਾਤ ਨੂੰ ਸੈਮ ਅਤੇ ਉਸਦੇ ਦੋਸਤ ਸਭ ਨੂੰ ਨਕਲੀ ਭੂਤ ਬਣ ਕੇ ਡਰਾਉਂਦੇ ਸੀ, ਪਰ ਹੁਣ ਸੱਚੀ ਮੁੱਚੀ ਦਾ ਕੋਈ ਭੂਤ ਉਹਨਾਂ ਨੂੰ ਡਰਾਉਣ ਲੱਗਾ ਸੀ। ਹੋਸਟਲ ਵਿੱਚ ਸੈਮ ਦਾ ਤੀਜਾ ਸਾਲ ਸੀ। ਹੁਣੇ-ਹੁਣੇ ਛੁੱਟੀਆਂ ਕੱਟ ਕੇ ਘਰਾਂ ਤੋਂ ਪਰਤੇ ਸੀ ਸਾਰੇ। ਕੁਝ ਨਵੀਆਂ ਕੁੜੀਆਂ ਹੋਸਟਲ ਵਿੱਚ ਆਈਆਂ ਸਨ। ਨਵਾਂ ਸੈਸ਼ਨ ਸ਼ੁਰੂ ਹੋਣ ਕਰਕੇ ਸਾਰੇ ਇੰਨੇ ਟਾਈਮ ਬਾਅਦ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਸੀ। ਨਵੀਆਂ ਕੁੜੀਆਂ ਵੀ ਵਧੀਆ ਸਨ, ਪਰ ਇੱਕ ਕੁੜੀ ਉਹਨਾਂ ਵਿੱਚੋਂ ਸੈਮ ਨੂੰ ਬੜੀ ਅਜੀਬ ਜਿਹੀ ਜਾਪੀ ਸੀ। ਬਾਕੀਆਂ ਨਾਲ ਗੱਲ ਕਰਕੇ ਪਤਾ ਲੱਗਾ ਕਿ ਉਹ ਸਭ ਨੂੰ ਥੋੜੀ ਅਜੀਬ ਲੱਗੀ ਸੀ। ਚੁੱਪਚਾਪ ਬੈਠੇ ਸਭ ਦੀਆਂ ਗੱਲਾਂ ਸੁਣਦੇ ਰਹਿਣਾ, ਪਰ ਬੋਲਣਾ ਕੁਝ ਨਾ। ਪ੍ਰੀਤ ਨਾਮ ਦੀ ਉਹ ਕੁੜੀ ਸੈਮ ਦੇ ਸਭ ਦੋਸਤਾਂ ਨੂੰ ਹੀ ਅਜੀਬ ਲੱਗੀ, ਪਰ ਉਹਨਾਂ ਇਸ ਗੱਲ ਉੱਪਰ ਜ਼ਿਆਦਾ ਧਿਆਨ ਨਹੀਂ ਦਿੱਤਾ ਕਿਉਂਕਿ ਉਹ ਜੂਨੀਅਰ ਸੀ ਸੈਮ ਦੀ। ਉਹਨਾਂ ਸੋਚਿਆ ਇਹਨੇ ਕਿਹੜਾ ਆਪਣੇ ਨਾਲ ਰਹਿਣਾ। ਇੱਕ ਮਹੀਨੇ ਤੱਕ ਉਹਦੀ ਵਾਰ-ਵਾਰ ਸੈਮ ਦੇ ਕਮਰੇ ਸਾਹਮਣੇ ਲੰਘਣ ਦੀ ਅਜੀਬ ਜਿਹੀ ਹਰਕਤ ਤੋਂ ਬਿਨਾਂ ਸਭ ਕੁਝ ਠੀਕ-ਠਾਕ ਚੱਲਦਾ ਰਿਹਾ। ਸੈਮ ਦਾ ਕਮਰਾ ਪੌੜੀਆਂ ਦੇ ਬਿਲਕੁਲ ਨਾਲ, ਜੋ ਕਿ ਮੇਨ ਗੇਟ ਤੋਂ ਸਿੱਧਾ ਉੱਪਰ ਆਉਂਦੀਆਂ ਸਨ। ਹੋਸਟਲ ਵਾਰਡਨ ਦੇ ਕਮਰੇ ਤੋਂ ਇੱਕ ਕਮਰਾ ਛੱਡ ਕੇ ਰਸਤੇ ਦੇ ਬਿਲਕੁਲ ਸਾਹਮਣੇ ਸੀ, ਜੋ ਪਿੱਛੇ ਬਾਥਰੂਮਾਂ ਤੇ ਪਾਣੀ ਪੀਣ ਵਾਲੇ ਭੋਰੇ ਤੱਕ ਜਾਂਦਾ ਸੀ। ਪ੍ਰੀਤ ਕਦੇ ਪਾਣੀ ਪੀਣ ਅਤੇ ਕਦੇ ਬਾਥਰੂਮ ਦੇ ਬਹਾਨੇ ਸੈਮ ਦੇ ਕਮਰੇ ਅੱਗੋਂ ਚੱਕਰ ਕੱਟਦੀ ਰਹਿੰਦੀ। ਇੱਕ ਮਹੀਨਾ ਵਧੀਆ ਲੰਘਿਆ, ਪਰ ਦੂਜੇ ਮਹੀਨੇ ਹੋਸਟਲ ਵਿੱਚ ਆਏ ਭੂਤ ਨੇ ਸਭ ਨੂੰ ਸੂਲੀ ਟੰਗ ਛੱਡਿਆ ਸੀ। ਕੋਈ ਇਕੱਲੇ ਬਾਥਰੂਮ ਨਹੀਂ ਜਾਂਦਾ ਸੀ। ਪਾਣੀ ਲੈਣ ਲਈ ਵੀ ਸਾਰੇ ਇਕੱਠੇ ਹੀ ਜਾਂਦੇ। ਕਿਚਨ ਵਿੱਚ ਜਾਂਦੇ ਤਾਂ ਇੰਜ ਲੱਗਦਾ ਕੋਈ ਪਿੱਛੇ-ਪਿੱਛੇ ਤੁਰ ਕੇ ਆ ਰਿਹਾ ਹੈ।
ਪਿੱਛੇ ਦੇਖਦੇ ਤਾਂ ਕੁਝ ਵੀ ਨਹੀਂ ਹੁੰਦਾ ਸੀ। ਕਦੇ ਲੱਗਦਾ ਕੋਈ ਬਹੁਤ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਬੁਲਾ ਰਿਹਾ ਏ। ਕਦੇ ਕਿਸੇ ਨੂੰ ਲੱਗਦਾ ਦੋ ਕੁੜੀਆਂ ਪਾਣੀ ਪੀਣ ਵਾਲੇ ਭੋਰੇ ਵੱਲ ਜਾ ਰਹੀਆਂ ਸਨ। ਸਾਡਾ ਹੋਸਟਲ ਵਿੱਚ ਰਹਿਣਾ ਮੁਸ਼ਕਿਲ ਹੋ ਗਿਆ ਸੀ। ਸਾਰੇ ਇਕੱਠੇ ਇੱਕ ਹੀ ਕਮਰੇ ਵਿੱਚ ਸੌਂ ਜਾਂਦੇ। ਵਾਰਡਨ ਮੈਡਮ ਵੀ ਜਿੱਥੇ ਜਾਂਦੇ ਸਭ ਇਕੱਠੇ ਹੀ ਜਾਂਦੇ। ਹੋਸਟਲ ਵਿੱਚ ਹੱਸਣਾ ਤਾਂ ਜਿਵੇਂ ਸਾਰੇ ਭੁੱਲ ਹੀ ਗਏ ਸੀ। ਕਾਲਜ ਪ੍ਰਿੰਸੀਪਲ ਅਤੇ ਅਧਿਆਪਕਾਂ ਦੇ ਧਿਆਨ ਵਿੱਚ ਗੱਲ ਲਿਆਂਦੀ ਗਈ ਤਾਂ ਸਭ ਨੇ ਵਹਿਮ ਕਹਿ ਕੇ ਖੂਬ ਮਜ਼ਾਕ ਉਡਾਇਆ। ਪ੍ਰੀਤ ਹੀ ਸੀ ਉਹ ਕੁੜੀ ਜਿਸ ਵਿੱਚ ਭੂਤ ਆਇਆ ਸੀ। ਜਦ ਸੈਮ ਅਤੇ ਉਸਦੇ ਦੋਸਤ ਪ੍ਰੀਤ ਦੇ ਕਮਰੇ ਵਿੱਚ ਗਏ ਤਾਂ ਉਹ ਆਪਣੇ ਕਮਰੇ ਦੇ ਕੋਨੇ ਵਿੱਚ ਆਪਣਾ ਹੱਥ ਕੱਟ ਕੇ ਬੈਠੀ ਸੀ। ਉਸਦੇ ਵਾਲ ਖਿਲਰੇ ਹੋਏ ਸਨ, ਬਹੁਤ ਹੀ ਡਰਾਵਨੀ ਲੱਗ ਰਹੀ ਸੀ। ਸੈਮ ਨੂੰ ਕਿਸੇ ਵੀ ਚੀਜ਼ ਤੋਂ ਬਹੁਤ ਹੀ ਘੱਟ ਡਰ ਲੱਗਦਾ ਸੀ, ਪਰ ਪ੍ਰੀਤ ਵੱਲ ਦੇਖ ਕੇ ਸੈਮ ਦਾ ਵੀ ਦਿਲ ਬੈਠ ਗਿਆ। ਪਰ ਉਸਨੇ ਹਿੰਮਤ ਕੀਤੀ, ਪ੍ਰੀਤ ਦੇ ਕੋਲ ਜਾ ਕੇ ਬਲੇਡ ਉਸਦੇ ਹੱਥ ਵਿੱਚੋਂ ਫੜ ਲਿਆ ਅਤੇ ਪ੍ਰੀਤ ਨੂੰ ਉਠਾ ਕੇ ਬੈੱਡ ਉੱਪਰ ਲੇਟਾਇਆ ਅਤੇ ਉਸਦੇ ਹੱਥਾਂ ਉੱਪਰ ਪੱਟੀ ਬੰਨ੍ਹੀ। ਸਭ ਬਹੁਤ ਡਰੇ ਹੋਏ ਸੀ, ਖਾਸ ਕਰਕੇ ਨਵੀਆਂ ਆਈਆਂ ਕੁੜੀਆਂ ਜੋ ਕਿ ਪ੍ਰੀਤ ਦੀਆਂ ਕਲਾਸਮੇਟ ਸਨ। ਡਰਦੇ ਡਰਦੇ ਹੀ ਸਹੀ, ਪਰ ਸੈਮ ਨੇ ਉਸ ਨੂੰ ਸੰਭਾਲ ਲਿਆ ਸੀ। ਪਰ ਵਾਰਡਨ ਮੈਮ ਸਮੇਤ ਸਾਰੇ ਹੀ ਬਹੁਤ ਡਰ ਗਏ ਸੀ। ਪ੍ਰੀਤ ਦੇ ਘਰ ਫੋਨ ਕਰਕੇ ਇਸ ਘਟਨਾ ਬਾਰੇ ਦੱਸਿਆ ਗਿਆ ਤਾਂ ਪ੍ਰੀਤ ਦੇ ਪਾਪਾ ਕਹਿੰਦੇ, ਵੈਸੇ ਹੀ ਡਰ ਗਈ ਹੋਣੀ ਹੈ, ਭੂਤ ਪ੍ਰੇਤ ਤੇ ਉਹ ਵਿਸ਼ਵਾਸ ਨਹੀਂ ਕਰਦੇ। ਕੁਝ ਦਿਨਾਂ ਲਈ ਸਭ ਠੀਕ ਹੋ ਗਿਆ, ਪਰ ਇੱਕ ਡਰ ਸਭ ਦੇ ਮਨ ਵਿੱਚ ਬੈਠ ਗਿਆ ਸੀ। ਇੱਕ ਦਿਨ ਬਿਜਲੀ ਨਾ ਹੋਣ ਕਰਕੇ ਕਾਫੀ ਗਰਮੀ ਲੱਗ ਰਹੀ ਸੀ ਤਾਂ ਸੈਮ ਨੇ ਸੋਚਿਆ ਥੋੜ੍ਹੀ ਦੇਰ ਉੱਪਰ ਖੁੱਲ੍ਹੀ ਹਵਾ ਵਿੱਚ ਘੁੰਮਦੇ ਹਾਂ। ਉੱਪਰ ਜਾ ਕੇ ਸੈਮ ਨੇ ਜੋ ਦੇਖਿਆ, ਉਸ ਦੇ ਹੋਸ਼ ਉੱਡ ਗਏ। ਪ੍ਰੀਤ ਛੱਤ ਦੀ ਚਾਰ ਦੀਵਾਰੀ, ਜੋ ਕਿ ਸਿਰਫ ਪੰਜ ਇੰਚ ਚੌੜੀ ਸੀ, ਉੱਪਰ ਤੁਰ ਰਹੀ ਸੀ। ਉਸ ਦੇ ਵਾਲ ਖੁੱਲ੍ਹੇ ਸਨ, ਚਿਹਰਾ ਡਰਾਵਨਾ ਤੇ ਖਤਰਨਾਕ ਸੀ। ਸੈਮ ਦੀ ਉਸ ਨੂੰ ਵੇਖ ਕੇ ਚੀਕ ਨਿਕਲ ਗਈ ਸੀ। ਸਾਰਾ ਹੋਸਟਲ ਛੱਤ ਉੱਪਰ ਇਕੱਠਾ ਹੋ ਗਿਆ ਸੀ। ਸੈਮ ਨੇ ਪ੍ਰੀਤ ਨੂੰ ਦੀਵਾਰ ਉੱਪਰੋਂ ਥੱਲੇ ਉਤਰਨ ਲਈ ਕਿਹਾ, ਪਰ ਪ੍ਰੀਤ ਅਜੀਬ ਜਿਹੀ ਆਵਾਜ਼ ਵਿੱਚ ਬੋਲੀ ਕਿ ਜੇ ਕੋਈ ਉਸਦੇ ਕੋਲ ਆਇਆ, ਉਹ ਛੱਤ ਤੋਂ ਥੱਲੇ ਛਲਾਂਗ ਮਾਰ ਦੇਵੇਗੀ। ਵਾਰਡਨ ਮੈਮ ਅਤੇ ਸਭ ਕੁੜੀਆਂ ਡਰ ਗਈਆਂ ਸਨ। ਕੁਝ ਕੁੜੀਆਂ ਤਾਂ ਇਹ ਸਭ ਦੇਖ ਕੇ ਰੋਣ ਲੱਗ ਪਈਆਂ ਸਨ। ਸੈਮ ਨੇ ਕਿਸੇ ਤਰੀਕੇ ਨਾਲ ਸਮਝਾ ਕੇ ਪ੍ਰੀਤ ਨੂੰ ਦੀਵਾਰ ਤੋਂ ਥੱਲੇ ਉਤਾਰਿਆ। ਉਹ ਵਾਰ-ਵਾਰ ਇੱਕ ਹੀ ਗੱਲ ਬੋਲ ਰਹੀ ਸੀ ਕਿ ਮੈਨੂੰ ਮਨ੍ਹਾ ਕਿਉਂ ਕੀਤਾ? ਇਹ ਗੱਲ ਕਿਸੇ ਨੂੰ ਸਮਝ ਨਹੀਂ ਪੈ ਰਹੀ ਸੀ ਕਿ ਕਿਸ ਨੇ ਉਸ ਨੂੰ ਕਿਸ ਲਈ ਮਨ੍ਹਾ ਕੀਤਾ ਹੈ। ਪਰ ਸੈਮ ਅਤੇ ਪ੍ਰੀਤ ਦੀ ਦੋਸਤ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਹ ਕਿਸ ਬਾਰੇ ਗੱਲ ਕਰ ਰਹੀ ਸੀ। ਸੈਮ ਨੂੰ ਸਮਝ ਆ ਗਈ ਸੀ ਕਿ ਉਹ ਐਦਾਂ ਕਿਉਂ ਬੋਲ ਰਹੀ ਸੀ, ਕਿਉਂਕਿ ਪ੍ਰੀਤ ਨੇ ਸੈਮ ਨੂੰ ਦੋ ਦਿਨ ਪਹਿਲਾਂ ਪ੍ਰਪੋਜ਼ ਕੀਤਾ ਸੀ ਅਤੇ ਅੱਜ ਸੈਮ ਨੇ ਪ੍ਰੀਤ ਦੀ ਦੋਸਤ ਨੂੰ ਸਾਫ਼ ਕਹਿ ਦਿੱਤਾ ਸੀ ਕਿ ਪ੍ਰੀਤ ਸਿਰਫ ਜੂਨੀਅਰ ਹੈ ਉਸਦੀ।
ਹੋਰ ਇਸ ਤੋਂ ਜ਼ਿਆਦਾ ਉਸਨੇ ਕੁਝ ਨਹੀਂ ਸੋਚਿਆ ਕਦੇ। ਇਸੇ ਲਈ ਸ਼ਾਇਦ ਪ੍ਰੀਤ ਵਿਚਲੇ ਭੂਤ ਨੂੰ ਗੁੱਸਾ ਆ ਗਿਆ ਸੀ। ਸੈਮ ਨੂੰ ਬਹੁਤ ਡਰ ਲੱਗ ਰਿਹਾ ਸੀ ਪ੍ਰੀਤ ਅਤੇ ਉਸਦੇ ਵਿਚਲੇ ਭੂਤ ਤੋਂ। ਸਭ ਕੁੜੀਆਂ ਨੇ ਪ੍ਰੀਤ ਨੂੰ ਆਪਣੇ ਕਮਰੇ ਵਿੱਚ ਰੱਖਣ ਤੋਂ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਸਭ ਡਰਦੇ ਸਨ ਭੂਤ ਤੋਂ। ਪ੍ਰੀਤ ਨੂੰ ਕੁੜੀਆਂ ਡਰਦੀਆਂ ਬੁਲਾਉਣੋਂ ਵੀ ਹਟ ਗਈਆਂ ਸਨ। ਸੈਮ ਨੂੰ ਵੀ ਡਰ ਤਾਂ ਲੱਗਦਾ ਸੀ, ਪਰ ਉਸਨੇ ਪ੍ਰੀਤ ਨੂੰ ਬੁਲਾਉਣਾ ਨਹੀਂ ਛੱਡਿਆ। ਉਹਨੇ ਪ੍ਰੀਤ ਨੂੰ ਰਿਲੈਕਸ ਮਹਿਸੂਸ ਕਰਵਾਉਣ ਦੀ ਹਰ ਇੱਕ ਕੋਸ਼ਿਸ਼ ਕੀਤੀ। ਉਸ ਨੂੰ ਸਮਝਾਇਆ ਕਿ ਉਹ ਦੋਨੇ ਵਧੀਆ ਦੋਸਤ ਹਨ। ਪ੍ਰੀਤ ਕੁਝ ਹੱਦ ਤੱਕ ਸਮਝ ਵੀ ਗਈ ਸੀ, ਪਰ ਸ਼ਾਇਦ ਭੂਤ ਦੀ ਜਿੱਦ ਸੀ ਸੈਮ ਨੂੰ ਪਾਉਣ ਦੀ। ਅਗਲੇ ਦਿਨ ਭੂਤ ਨੇ ਪ੍ਰੀਤ ਨੂੰ ਇਸ ਹੱਦ ਤੱਕ ਮਜਬੂਰ ਕਰ ਦਿੱਤਾ ਕਿ ਉਹ ਕੰਧਾਂ ਵਿੱਚ ਟੱਕਰਾਂ ਮਾਰਨ ਲੱਗ ਗਈ। ਸੈਮ ਉਸਦੇ ਦੋਸਤਾਂ ਤੇ ਵਾਰਡਨ ਮੈਮ ਦੇ ਫੜ ਕੇ ਰੱਖਣ ਦੇ ਬਾਅਦ ਵੀ ਉਹ ਛੁਡਵਾ ਕੇ ਭੱਜ ਜਾਂਦੀ ਸੀ। ਉਹ ਪੂਰੀ ਰਾਤ ਹੋਸਟਲ ਵਿੱਚ ਸਾਰਿਆਂ ਨੇ ਬੈਠ ਕੇ ਕੱਟੀ ਸੀ। ਅੱਧੀ ਰਾਤ ਤੋਂ ਬਾਅਦ ਭੂਤ ਬੋਲਣ ਵੀ ਲੱਗੀ ਸੀ, ਜਿਸਨੇ ਕਿ ਸਾਰਿਆਂ ਨੂੰ ਬਹੁਤ ਜ਼ਿਆਦਾ ਡਰਾ ਦਿੱਤਾ ਸੀ। ਪਰ ਫਿਰ ਵੀ ਸੈਮ ਅਤੇ ਉਸਦੇ ਦੋਸਤ ਮੈਡਮ ਨਾਲ ਮਿਲ ਕੇ ਪ੍ਰੀਤ ਨੂੰ ਸੰਭਾਲ ਰਹੇ ਸੀ। ਪ੍ਰੀਤ ਦੇ ਘਰ ਫੋਨ ਕਰ ਦਿੱਤਾ ਸੀ, ਉਹ ਸਵੇਰੇ ਹੀ ਉਸ ਨੂੰ ਲੈਣ ਆ ਰਹੇ ਸਨ। ਪਰ ਉਹ ਰਾਤ ਹੀ ਜਿਵੇਂ ਸਦੀਆਂ ਜਿੰਨੀ ਲੰਮੀ ਬਣ ਗਈ ਸੀ, ਜੋ ਕਿ ਮੁੱਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਬਾਰਾਂ ਵਜੇ ਤੋਂ ਬਾਅਦ ਤਾਂ ਭੂਤ ਨੇ ਸਾਫ਼ ਬੋਲਣਾ ਸ਼ੁਰੂ ਕਰ ਦਿੱਤਾ ਸੀ ਕਿ ਉਹ ਪ੍ਰੀਤ ਨੂੰ ਆਪਣੇ ਨਾਲ ਲੈ ਕੇ ਹੀ ਇੱਥੋਂ ਜਾਵੇਗੀ। ਸੈਮ ਨੇ ਹਿੰਮਤ ਕਰਕੇ ਪੁੱਛਿਆ, ਤੂੰ ਕੌਣ ਹੈ ਅਤੇ ਪ੍ਰੀਤ ਦੇ ਪਿੱਛੇ ਕਿਉਂ ਪਈ ਹੈ? ਭੂਤ ਨੇ ਦੱਸਿਆ ਕਿ ਉਹ ਪ੍ਰੀਤ ਦੇ ਸਕੂਲ ਵਿੱਚ ਪੜ੍ਹਦੀ ਸੀ ਅਤੇ ਉਸ ਨੂੰ ਕੁਝ ਮੁੰਡਿਆਂ ਨੇ ਇੰਨਾ ਤੰਗ ਕਰ ਦਿੱਤਾ ਸੀ ਕਿ ਉਸਨੇ ਸਕੂਲ ਵਿੱਚ ਹੀ ਫਾਹਾ ਲੈ ਕੇ ਖੁਦ ਨੂੰ ਖਤਮ ਕਰ ਦਿੱਤਾ ਸੀ। ਸਾਰੇ ਹੋਰ ਵੀ ਜ਼ਿਆਦਾ ਡਰ ਗਏ ਸੀ। ਸੈਮ ਨੇ ਪੁੱਛਿਆ ਕਿ ਫਿਰ ਤੂੰ ਪ੍ਰੀਤ ਨੂੰ ਕਿਉਂ ਤੰਗ ਕਰ ਰਹੀ ਹੈ? ਤੈਨੂੰ ਤਾਂ ਪਤਾ ਹੈ ਨਾ, ਜਦੋਂ ਕੋਈ ਤੁਹਾਨੂੰ ਤੰਗ ਕਰਦਾ ਤਾਂ ਕਿੰਨਾ ਬੁਰਾ ਲੱਗਦਾ ਹੈ। ਭੂਤ ਬੋਲੀ, ਮੈਂ ਇਕੱਲੀ ਹਾਂ, ਮੈਨੂੰ ਉਹਨਾਂ ਮੁੰਡਿਆਂ ਤੋਂ ਬਦਲਾ ਲੈਣ ਲਈ ਕਿਸੇ ਦੇ ਸਾਥ ਦੀ ਜ਼ਰੂਰਤ ਹੈ। ਸੈਮ ਨੇ ਪੁੱਛਿਆ ਕਿ ਫਿਰ ਪ੍ਰੀਤ ਹੀ ਕਿਉਂ? ਉਹ ਕਹਿੰਦੀ, ਪ੍ਰੀਤ ਅੱਜ ਮੇਰੇ ਸਕੂਲ ਆਈ ਸੀ ਤਾਂ ਉਸ ਦਰਖਤ ਥੱਲੇ ਬੈਠੀ ਸੀ, ਤਾਂ ਬਸ ਮੈਂ ਉਸ ਦੇ ਨਾਲ ਆ ਗਈ ਅਤੇ ਹੁਣ ਇਸ ਨੂੰ ਨਾਲ ਲੈ ਕੇ ਹੀ ਜਾਵਾਂਗੀ। ਜੇ ਪ੍ਰੀਤ ਨਹੀਂ ਤਾਂ ਮੈਂ ਇਸ ਦੇ ਪਰਿਵਾਰ ਵਿੱਚੋਂ ਕਿਸੇ ਨੂੰ ਨਾਲ ਲੈ ਜਾਵਾਂਗੀ। ਰਾਤ ਕਿਵੇਂ ਨਾ ਕਿਵੇਂ ਸਭ ਨੇ ਡਰਦੇ ਡਰਦੇ ਪਾਠ ਕਰਕੇ ਕੱਢੀ ਸੀ। ਸਵੇਰ ਹੋਈ ਤਾਂ ਇੰਜ ਲੱਗਾ ਜਿਵੇਂ ਕਈ ਸਾਲਾਂ ਬਾਅਦ ਇਹ ਸਵੇਰ ਹੋਈ ਹੋਵੇ। ਸਵੇਰੇ ਵੀ ਪ੍ਰੀਤ ਦਾ ਉਹੀ ਹਾਲ ਸੀ, ਪਰ ਉਸਦੇ ਭਰਾ ਉਸਨੂੰ ਆ ਕੇ ਲੈ ਗਏ ਸੀ। ਸਾਰੀਆਂ ਕੁੜੀਆਂ ਨੂੰ ਲੱਗਾ ਚਲੋ ਬਲਾ ਟਲ ਗਈ। ਪ੍ਰੀਤ ਹੋਸਟਲ ਵਾਪਸ ਆ ਚੁੱਕੀ ਸੀ, ਪਰ ਕੋਈ ਵੀ ਉਸਨੂੰ ਆਪਣੇ ਨਾਲ ਰੂਮ ਵਿੱਚ ਨਹੀਂ ਰੱਖਣਾ ਚਾਹੁੰਦਾ ਸੀ, ਕਿਉਂਕਿ ਸਾਰੀਆਂ ਕੁੜੀਆਂ ਉਸ ਤੋਂ ਡਰਦੀਆਂ ਸਨ। ਇਹ ਕਾਫੀ ਗੰਭੀਰ ਸਮੱਸਿਆ ਬਣ ਚੁੱਕੀ ਸੀ। ਪ੍ਰੀਤ ਬੋਲ ਰਹੀ ਸੀ ਉਹ ਘਰ ਚਲੀ ਜਾਵੇਗੀ ਪੜ੍ਹਾਈ ਛੱਡ ਕੇ, ਪਰ ਸੈਮ ਨੂੰ ਇਹ ਸਭ ਸਹੀ ਨਹੀਂ ਲੱਗ ਰਿਹਾ ਸੀ। ਉਹਨੂੰ ਪ੍ਰੀਤ ਲਈ ਬੁਰਾ ਲੱਗ ਰਿਹਾ ਸੀ, ਕਿਉਂਕਿ ਉਸਦੇ ਭਵਿੱਖ ਦੀ ਗੱਲ ਸੀ। ਪੜ੍ਹਾਈ ਛੁੱਟਣ ਨਾਲ ਉਸਦਾ ਭਵਿੱਖ ਖਰਾਬ ਹੋ ਜਾਣਾ ਸੀ। ਇੰਨੇ ਪੈਸੇ ਬਰਬਾਦ ਹੋ ਜਾਣੇ ਸੀ ਉਸਦੇ ਮਾਪਿਆਂ ਦੇ, ਜੋ ਉਸਨੇ ਫੀਸ ਭਰੀ ਸੀ।
ਸੈਮ ਨੂੰ ਸਮਝ ਨਹੀਂ ਆ ਰਿਹਾ ਸੀ ਇਸ ਮੁਸ਼ਕਿਲ ਦਾ ਉਹ ਕੀ ਹੱਲ ਕੱਢੇ। ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਉਸਨੇ ਆਪਣੇ ਰੂਮਮੇਟ ਨਾਲ ਗੱਲ ਕਰਕੇ ਪ੍ਰੀਤ ਨੂੰ ਆਪਣੇ ਰੂਮ ਵਿੱਚ ਰੱਖਣ ਦੀ ਪੇਸ਼ਕਸ਼ ਵਾਰਡਨ ਅੱਗੇ ਰੱਖੀ। ਵਾਰਡਨ ਨੇ ਵੀ ਝੱਟ ਹਾਂ ਕਰ ਦਿੱਤੀ, ਕਿਉਂਕਿ ਇਸ ਤੋਂ ਬਿਹਤਰ ਹੱਲ ਨਹੀਂ ਸੀ ਉਹਨਾਂ ਕੋਲ। ਪ੍ਰੀਤ ਵੀ ਇਸ ਫੈਸਲੇ ਤੋਂ ਕਾਫੀ ਖੁਸ਼ ਸੀ, ਜਿਵੇਂ ਕਿ ਉਹ ਇਹੀ ਚਾਹੁੰਦੀ ਹੋਵੇ। ਖੈਰ, ਹੁਣ ਪ੍ਰੀਤ ਸੈਮ ਦੇ ਕਮਰੇ ਵਿੱਚ ਆ ਚੁੱਕੀ ਸੀ। ਇੱਕ ਦੋ ਦਿਨ ਭੂਤ ਵਾਲੀ ਤਕਲੀਫ ਜਿਉਂ ਦੀ ਤਿਉਂ ਰਹੀ, ਪਰ ਸੈਮ ਅਤੇ ਉਸਦੇ ਦੋਸਤ ਨੇ ਪ੍ਰੀਤ ਨੂੰ ਪਿਆਰ ਨਾਲ ਅਤੇ ਬਿਨਾਂ ਡਰੇ ਸੰਭਾਲਿਆ। ਕਈ ਵਾਰ ਤਾਂ ਉਹਨਾਂ ਨੂੰ ਪ੍ਰੀਤ ਨੂੰ ਅੱਧੀ ਰਾਤ ਨੂੰ ਹਸਪਤਾਲ ਤੱਕ ਲੈ ਕੇ ਜਾਣਾ ਪੈਂਦਾ ਸੀ। ਸੈਮ ਨੇ ਇਹ ਵੀ ਕੀਤਾ ਕਿਉਂਕਿ ਉਸਨੇ ਸਭ ਦੇ ਸਾਹਮਣੇ ਅਤੇ ਪ੍ਰੀਤ ਦੇ ਮਾਪਿਆਂ ਨੂੰ ਕਹਿ ਕੇ ਉਸਦੀ ਜ਼ਿੰਮੇਵਾਰੀ ਲਈ ਸੀ। ਸੋ ਪਿੱਛੇ ਹਟਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਜਾਂ ਫਿਰ ਇਸ ਤੋਂ ਵੱਧ ਅਤੇ ਵੱਖਰਾ ਵੀ ਸੀ ਕੁਝ। ਸੈਮ ਨੂੰ ਖੁਦ ਪਤਾ ਨਹੀਂ ਲੱਗਾ ਕਿ ਕਦ ਪ੍ਰੀਤ ਦੀ ਕੇਅਰ ਕਰਦੇ ਕਰਦੇ ਉਸ ਨੂੰ ਉਸ ਦੇ ਨਾਲ ਪਿਆਰ ਹੋ ਗਿਆ। ਪ੍ਰੀਤ ਪਹਿਲਾਂ ਹੀ ਸੈਮ ਨੂੰ ਪ੍ਰਪੋਜ਼ ਕਰ ਚੁੱਕੀ ਸੀ। ਉਹ ਦੋਵੇਂ ਬਹੁਤ ਖੁਸ਼ ਸਨ ਇੱਕ ਦੂਜੇ ਦੇ ਨਾਲ ਰਹਿ ਕੇ, ਪਰ ਪੂਰੇ ਹੋਸਟਲ ਅਤੇ ਕਾਲਜ ਨੂੰ ਖੁਸ਼ੀ ਨਹੀਂ ਸੀ। ਕਈ ਅਧਿਆਪਕ ਅਤੇ ਸਟੂਡੈਂਟ ਉਹਨਾਂ ਦੇ ਖਿਲਾਫ ਬੋਲੇ, ਪਰ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਸੀ। ਸੈਮ ਨੇ ਕਿਹਾ, ਜਦ ਅਸੀਂ ਭੂਤ ਨਾਲ ਲੜ ਕੇ ਜਿੱਤ ਸਕਦੇ ਹਾਂ, ਇਹ ਤਾਂ ਫਿਰ ਸਾਡੇ ਵਰਗੇ ਹੀ ਇਨਸਾਨ ਹੈ, ਇਹਨਾਂ ਨੂੰ ਵੀ ਵੇਖ ਲਵਾਂਗੇ, ਕੁਝ ਦਿਨ ਬੋਲ ਕੇ ਸਭ ਚੁੱਪ ਹੋ ਜਾਣਗੇ। ਚਲੋ ਟਾਈਮ ਪਾ ਕੇ ਸਭ ਚੁੱਪ ਹੋ ਵੀ ਗਏ ਸੀ। ਪ੍ਰੀਤ ਦੀ ਭੂਤ ਵੀ ਗਾਇਬ ਹੋ ਚੁੱਕੀ ਸੀ। ਸੈਮ ਨੂੰ ਲੱਗਾ ਕਿ ਸਮੇਂ ਅਤੇ ਹਿੰਮਤ ਨਾਲ ਮੁਸ਼ਕਿਲ ਦਾ ਸਾਹਮਣਾ ਕਰਕੇ ਸਭ ਠੀਕ ਹੋ ਗਿਆ, ਪਰ ਸੱਚ ਕੁਝ ਹੋਰ ਹੀ ਸੀ। ਉਸਨੇ ਇੱਕ ਦਿਨ ਪ੍ਰੀਤ ਅਤੇ ਉਸਦੀ ਸਹੇਲੀ ਦੀ ਗੱਲਬਾਤ ਸੁਣੀ ਤਾਂ ਉਸਨੂੰ ਪਤਾ ਲੱਗਿਆ ਕਿ ਭੂਤ-ਪਾਤ ਕੁਝ ਹੈ ਹੀ ਨਹੀਂ ਸੀ। ਉਹ ਤਾਂ ਸਭ ਇੱਕ ਨਾਟਕ ਸੀ ਜੋ ਪ੍ਰੀਤ ਵੱਲੋਂ ਸੈਮ ਦੀ ਹਮਦਰਦੀ ਅਤੇ ਪਿਆਰ ਪਾਉਣ ਲਈ ਕੀਤਾ ਗਿਆ ਸੀ। ਸੁਣ ਕੇ ਸੈਮ ਦੇ ਹੋਸ਼ ਉੱਡ ਗਏ, ਕਿਉਂਕਿ ਉਹਨੂੰ ਮਹਿਸੂਸ ਹੋ ਰਿਹਾ ਸੀ ਕਿ ਉਸਦੀ ਅੱਛਾਈ ਦਾ ਫਾਇਦਾ ਚੁੱਕ ਕੇ ਉਸਨੂੰ ਮੂਰਖ ਬਣਾਇਆ ਗਿਆ ਸੀ। ਸੈਮ ਨੂੰ ਬਹੁਤ ਗੁੱਸਾ ਆ ਰਿਹਾ ਸੀ ਆਪਣੀ ਮੂਰਖਤਾ ਤੇ ਅਤੇ ਪ੍ਰੀਤ ਦੀ ਇਸ ਹੁਸ਼ਿਆਰੀ ਉੱਪਰ। ਪ੍ਰੀਤ ਦੇ ਚੱਕਰ ਵਿੱਚ ਉਹ ਆਪਣੇ ਕੁਝ ਦੋਸਤਾਂ ਅਤੇ ਅਧਿਆਪਕਾਂ ਤੋਂ ਦੂਰ ਹੋ ਗਿਆ, ਜੋ ਉਸਨੂੰ ਪ੍ਰੀਤ ਦੇ ਨਾਲ ਰਹਿਣ ਤੋਂ ਰੋਕਦੇ ਸਨ। ਉਸਨੂੰ ਮਹਿਸੂਸ ਹੋ ਰਿਹਾ ਸੀ ਕਿ ਉਸਨੇ ਕਿੰਨਾ ਕੁਝ ਖੋ ਦਿੱਤਾ ਸੀ ਪ੍ਰੀਤ ਲਈ। ਅੱਜ ਉਸਨੂੰ ਮਾਪਿਆਂ ਦੀ ਦਿੱਤੀ ਹਰ ਇੱਕ ਦੀ ਮਦਦ ਕਰਨ ਵਾਲੀ ਸਿੱਖਿਆ ਅਤੇ ਆਪਣੀ ਅੱਛਾਈ ਉੱਪਰ ਗੁੱਸਾ ਆ ਰਿਹਾ ਸੀ। ਉਸ ਦਾ ਦਿਲ ਰੋ ਰਿਹਾ ਸੀ। ਉਸ ਦਾ ਪਹਿਲਾ ਪਿਆਰ ਧੋਖੇਬਾਜ਼ ਸੀ। ਹੁਣ ਸੈਮ ਨੂੰ ਸਮਝ ਆ ਗਿਆ ਸੀ ਭੂਤ ਆਪਣੇ ਆਪ ਹੀ ਕਿਉਂ ਚਲਾ ਗਿਆ ਸੀ, ਕਿਉਂਕਿ ਉਹ ਸੱਚੀ ਮੁੱਚੀ ਵਾਲਾ ਨਹੀਂ, ਹਮਦਰਦੀ ਵਾਲਾ ਭੂਤ ਸੀ। ਪਰ ਹਮਦਰਦੀ ਵਾਲਾ ਭੂਤ ਉਹਨੂੰ ਬਹੁਤ ਕੁਝ ਸਿਖਾ ਗਿਆ। ਇਸ ਸਿੱਖਿਆ ਨੇ ਸੈਮ ਨੂੰ ਛੋਟੀ ਉਮਰੇ ਹੀ ਸਿਆਣਾ ਕਰ ਦਿੱਤਾ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਦੱਸਿਓ ਜ਼ਰੂਰ। ਹਮਦਰਦੀ ਵਾਲੇ ਭੂਤ ਬਾਰੇ ਤੁਹਾਡੇ ਚੋਂ ਤਾਂ ਨਹੀਂ ਕੋਈ ਏਦਾਂ ਦੇ ਭੂਤ ਦਾ ਸ਼ਿਕਾਰ ਹੋਇਆ?
ਦੋਸਤੋ, ਤੁਸੀਂ ਸੁਣੀ ਕਹਾਣੀ ਹਮਦਰਦੀ ਵਾਲਾ ਭੂਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।